ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਿਸਾਨ ਵੀਰਾਂ ਦੇ ਬੱਚੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਦਸਵੀਂ ਤੋਂ ਬਾਅਦ 'ਚ ਛੇ ਸਾਲਾ ਬੀਐਸਸੀ ਐਗਰੀਕਲਚਰ ਦਾ ਕੋਰਸ ਕਰਨਾ ਚਾਹੁੰਦੇ ਆ, ਛੇ ਸਾਲਾ ਬੀਐਸਸੀ ਐਗਰੀਕਲਚਰ ਦਾ, ਠੀਕ ਹੈ, ਤਾਂ ਉਹਨਾਂ ਦੇ ਲਈ A A T the test ਹੁੰਦਾ। ਤਾਂ ਇਹ ਟੈਸਟ ਦੀ ਡੇਟ ਪਹਿਲਾਂ ਇਹਨਾਂ ਨੇ ਜਿਹੜਾ ਹੈਗਾ ਪੋਸਟਪੋਨ ਕਰਤੀ ਸੀਗੀ। ਹੁਣ ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤਾਂ ਇਹ ਟੈਸਟ ਹੁਣ ਇੱਕ ਛੇ ਦੋ ਹਜ਼ਾਰ ਪੱਚੀ ਨੂੰ ਹੋਏਗਾ ਤੇ ਇਹਦਾ ਜਿਹੜਾ admit card ਹੈ ਉਹ ਤੁਸੀਂ P A U the website ਤੋਂ ਸਤਾਈ ਪੰਜ ਪੱਚੀ ਤੋਂ P A U the website ਤੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ। ਇਸ ਚੀਜ਼ ਦਾ ਧਿਆਨ ਰੱਖਿਓ। ਤਾਂ ਉਮੀਦ ਕਰਦਾ ਹਾਂ ਕਿ ਇਹ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਤਾਂ ਤੁਸੀਂ ਜਿਹੜਾ ਹੈਗਾ ਵੈਬਸਾਈਟ ਤੋਂ ਆਪਣਾ admit card ਡਾਊਨਲੋਡ ਕਰੋਗੇ ਤੇ ਇੱਕ ਛੇ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈਗਾ ਤੁਹਾਡਾ ਪੇਪਰ ਹੋਏਗਾ ਡਬਲ ਏ ਟੀ ਦਾ, ਜਿਨ੍ਹਾਂ ਨੇ ਦਸਵੀਂ ਤੋਂ ਬਾਅਦ ਚ ਛੇ ਸਾਲਾ ਬੀਐਸਸੀ ਐਗਰੀਕਲਚਰ ਦਾ ਕੋਰਸ ਕਰਨਾ ਹੈ।
ਹੁਣ ਇਸ ਤੋਂ ਅੱਗੇ ਜਿਹੜੇ ਸਾਡੇ ਬੱਚਿਆਂ ਨੇ ਬਾਰ੍ਹਵੀਂ ਮੈਡੀਕਲ ਦੇ ਨਾਲ ਕੀਤੀ ਹੈ ਤਾਂ ਤੇ ਉਹਨਾਂ ਦੇ ਪੰਜਾਹ ਪਰਸੈਂਟ ਨੰਬਰ ਨੇ ਬਾਰ੍ਹਵੀਂ ਦੇ ਵਿੱਚੋਂ, ਜਾਂ ਐਸ ਸੀ ਐਸ ਟੀ ਦੇ ਚਾਲੀ ਪਰਸੈਂਟ ਨੰਬਰ ਨੇ, ਤਾਂ ਉਹਨਾਂ ਨੇ ਜੇ ਉਹ ਵੈਟਰਨਰੀ ਦਾ ਡਿਪਲੋਮਾ ਕਰਨਾ ਚਾਹੁੰਦੇ ਆ, ਗੁਰੂ ਅੰਗਦ ਦੇਵ ਯੂਨੀਵਰਸਿਟੀ ਤੋਂ ਵੈਟਰਨਰੀ ਦਾ ਡਿਪਲੋਮਾ ਕਰਨਾ ਚਾਹੁੰਦੇ ਹਨ, ਤਾਂ ਉਹਦੇ ਲਈ ਵੀ ਔਨਲਾਈਨ ਫਾਰਮ ਭਰਨੇ ਸ਼ੁਰੂ ਹੋ ਗਏ ਨੇ। ਤਾਂ ਆਹ ਤੁਹਾਡੀ ਵੈਬਸਾਈਟ 'ਤੇ ਦਸ ਦਿਖਾਇਆ ਹੋਇਆ ਇਸ ਪੇਜ ਦੇ ਉੱਤੇ, ਗੜਵਾਸੂ ਦੀ ਵੈਬਸਾਈਟ 'ਤੇ ਜਾਓ, ਉੱਥੇ ਜਾ ਕੇ ਤੁਸੀਂ ਐਡਮਿਸ਼ਨ ਦੇ ਉੱਤੇ ਕਲਿੱਕ ਕਰੋ ਅਤੇ ਅੱਗੇ ਜੋ ਪ੍ਰੋਸੀਜਰ ਆਉਂਦਾ ਉਹਨੂੰ ਫੋਲੋ ਕਰੋ। ਤਾਂ ਇਹਦੇ ਉੱਪਰ ਅਲੱਗ ਤੋਂ ਇੱਕ ਵੀਡੀਓ ਮੈਂ ਅਪਲੋਡ ਕਰ ਚੁੱਕਾ ਹਾਂ। ਜਿਹੜੇ ਬੱਚਿਆਂ ਨੇ ਪਲੱਸ ਟੂ ਦੇ ਵਿੱਚ ਮੈਡੀਕਲ ਸਾਇੰਸ ਰੱਖੀ ਸੀ, ਜਿਹ 'ਚ ਬਾਇਓ, ਕੈਮਿਸਟਰੀ ਅਤੇ ਫਿਜ਼ਿਕਸ ਤਿੰਨ ਸਬਜੈਕਟ ਅਤੇ ਨਾਲ ਇੰਗਲਿਸ਼ ਹੈ, ਤਾਂ ਇਹਨਾਂ ਦੀ ਮੈਰਿਟ ਦੇ ਆਧਾਰ 'ਤੇ ਜਿਹੜਾ ਹੈਗਾ ਡਿਪਲੋਮੇ ਦੇ ਵਿੱਚ ਐਡਮਿਸ਼ਨ ਮਿਲਣੀ ਹੈ। ਤਾਂ ਇਹ ਫਾਇਦਾ ਵੀ ਤੁਸੀਂ ਚੱਕ ਸਕਦੇ ਹੋ।